ਸਿੱਧੂ ਮੂਸੇਵਾਲੇ ਦੇ ਗੀਤ ਦਾ ਨਵਾਂ ਟੀਜ਼ਰ ਹੋਇਆ ਜਾਰੀ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਧੱਕ ਪਾ ਰਿਹਾ ਤੇ ਟੀਜ਼ਰ ਨੇ ਮਚਾਈ ਤਬਾਹੀ ਤੇ ਕਈਆਂ ਦੇ ਲੜ ਗਈਆਂ ਮਿਰਚਾਂ ਤੇ ਕੁਝ ਹੀ ਘੰਟਿਆਂ ਦੇ ਵਿੱਚ ਹੋ ਗਿਆ ਸੋਸ਼ਲ ਮੀਡੀਆ ਤੇ ਸਿੱਧੂ ਦਾ ਨਵਾਂ ਗੀਤ ਵਾਇਰਲ। ਸੰਨੀ ਮਾਲਟਨ ਨੇ ਆਪਣੇ YouTube, Insta ਦੇ ਉੱਪਰ ਇਹ ਵੀਡੀਓ ਸਾਂਝੀ ਕੀਤੀ ਹੈ ਕਿ ਟੀਜ਼ਰ ਆ ਚੁੱਕਿਆ ਤੇ 4/10 ਨੂੰ ਜਿਹੜਾ ਇਹ ਗੀਤ ਆ ਜਾਣਾ ਤੇ ਕਈਆਂ ਦੇ ਚਪੇੜਾਂ ਵੱਜਣੀਆਂ ਤੇ ਮਿਰਚਾਂ ਵੀ ਲੜਨਗੀਆਂ ਦੋਸਤੋ, ਕਿਉਂਕਿ ਸਿੱਧੂ ਮੂਸੇਵਾਲੇ ਦੇ ਗੀਤ ਦੇ ਵਿੱਚ ਕੁਝ ਨਾ ਕੁਝ ਵੱਖਰਾ ਹੁੰਦਾ ਜੋ ਦਿਲ ਨੂੰ ਛੂ ਜਾਂਦਾ ਹੈ। ਤੇ ਇਸ ਵਾਰ ਸਭ ਨੂੰ ਉਡੀਕ ਹੈ, ਸਾਰੇ ਫੈਨਸ ਦੀ ਉਡੀਕ ਜਿਹੜੀ ਆ ਜਲਦ ਖਤਮ ਹੋਣ ਜਾ ਰਹੀ ਹੈ। ਸਨੀ ਮਾਲਟਨ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਸਾਂਝਾ ਕੀਤਾ ਹੈ ਟੀਜ਼ਰ ਤੇ ਟੀਜ਼ਰ ਸੁਣ ਕੇ ਕਿਵੇਂ ਲੱਗਿਆ ਉਹ ਕਮੈਂਟ ਕਰਕੇ ਜਰੂਰ ਦੱਸਿਓ। ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਦੋਸਤੋ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜਰੂਰ ਸਾਂਝੀ ਕਰਿਓ ਕਿ ਨਵਾਂ ਜਿਹੜਾ ਆਇਆ ਟੀਜ਼ਰ ਤੁਹਾਨੂੰ ਕਿਵੇਂ ਲੱਗ ਰਿਹਾ। ਕਹਿੰਦੇ ਸਿੱਧੂ ਮੂਸੇਵਾਲਾ ਮੁੱਕਿਆ ਨਹੀਂ, ਲੈਜੈਂਡ ਅਮਰ ਹੋਇਆ ਝੋਟਾ, ਅੱਜ ਵੀ ਸਿਵਿਆਂ ਚੋਂ ਧੱਕ ਪਾ ਰਿਹਾ। ਕਈਆਂ ਨੇ ਸੋਚਿਆ ਸੀ ਕਿ ਸਿੱਧੂ ਮੁੱਕ ਗਿਆ, ਹੁਣ ਤਾਂ ਸਿੱਧੂ ਦਾ ਕੋਈ ਗੀਤ ਨਹੀਂ ਆਉਣਾ, ਪਰ ਜਿਸ ਦਿਨ ਤੋਂ ਸਿੱਧੂ ਸਾਡੇ ਵਿੱਚ ਨਹੀਂ, ਪਰ ਉਸ ਤੋਂ ਬਾਅਦ ਵੀ ਲਗਾਤਾਰ ਸਿੱਧੂ ਦੇ ਗੀਤ ਆ ਰਹੇ ਨੇ, ਸਿਵਿਆਂ ਚੋਂ ਧੱਕ ਪਾ ਰਿਹਾ। ਉਹੀ ਥਾਪੀਆਂ, ਉਹੀ ਅਣਖਾਂ ਦੀ ਗੱਲ ਅੱਜ ਫੇਰ ਹੋਵੇਗੀ। ਨਵਾਂ ਗੀਤ ਸਿੱਧੂ ਮੂਸੇਵਾਲੇ ਦਾ 410 ਆ ਰਿਹਾ ਤੇ 10 ਤਰੀਕ ਨੂੰ ਇਹ ਗੀਤ ਰਿਲੀਜ਼ ਹੋ ਜਾਣਾ YouTube ਦੇ ਉੱਪਰ। ਸਨੀ ਮਾਲਟਨ ਨੇ ਅੱਜ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆਉਂਦਾ ਕੁਝ ਵੱਖਰਾ ਕਨਸੈਪਟ ਤੇ ਵੱਖਰੇ ਤਰੀਕੇ ਦੇ ਨਾਲ ਕੁਝ ਨਾ ਕੁਝ ਨਵਾਂ ਦੇਖਣ ਨੂੰ ਮਿਲੂਗਾ। ਤਾਂ ਸਿੱਧੂ ਦੇ ਫੈਨਸ ਦੀ ਉਡੀਕ ਹੁਣ ਖਤਮ ਹੋਈ ਹੈ ਦੋਸਤੋ, ਤੇ ਜਿਹੜੀ ਉਡੀਕ ਬੱਝੀ ਸੀ ਉਹ ਕਿਸ ਚੀਜ਼ ਦੀ ਆ ਉਹ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਕਿਸ ਕਿਸ ਨੂੰ ਲੱਗਦਾ ਹੈ ਕਿ ਇਸ ਵਾਰ ਜਿਹੜੀਆਂ ਚਪੇੜਾਂ ਨੇ ਉਹ ਕਿਵੇਂ ਵੱਜਣਗੀਆਂ ਕਈਆਂ ਦੇ, ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੁੱਕ ਜਾਣਾ ਹੈ, ਪਰ ਅੱਜ ਇਹ ਨਵਾਂ ਆਇਆ ਗੀਤ ਕਈਆਂ ਦੇ ਮਿਰਚਾਂ ਵੀ ਲੜਾਊਗਾ, ਕਿਉਂਕਿ ਜਦੋਂ ਵੀ ਸਿੱਧੂ ਦਾ ਗੀਤ ਆਉਂਦਾ ਹੈ ਤਾਂ ਉਹਨਾਂ ਲੋਕਾਂ ਦੇ ਮੂੰਹ ਬੰਦ ਹੋ ਜਾਂਦੇ ਨੇ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਤਾਂ ਹੁਣ ਮੁੱਕ ਗਿਆ, ਨਾ ਹੁਣ ਉਹਦਾ ਕੋਈ ਗੀਤ ਆਉਣਾ ਤੇ ਨਾ ਹੀ ਕੋਈ ਗੀਤ ਚੱਲਣਾ ਹੈ। ਪਰ ਸਿੱਧੂ ਸਿੱਧੂ ਹੈ, ਲੈਜੈਂਡ ਹੋਇਆ ਝੋਟਾ, ਅੱਜ ਵੀ ਸਿਵਿਆਂ ਚੋਂ ਧੱਕ ਪਾ ਰਿਹਾ ਹੈ। ਅੱਜ ਜਦੋਂ ਨਵੇਂ ਗੀਤ ਦਾ ਰਿਲੀਜ਼ ਕੀਤਾ ਜਾਂਦਾ ਹੈ ਤਾਂ ਉਸ ਦਾ ਟੀਜ਼ਰ ਜਦੋਂ ਆਉਂਦਾ ਤਾਂ ਲੋਕਾਂ ਵੱਲੋਂ, ਸਿੱਧੂ ਦੇ ਫੈਨਸ ਵੱਲੋਂ ਬੜਾ ਪਿਆਰ ਦਿਖਾਇਆ ਜਾਂਦਾ ਹੈ। ਕੁਝ ਹੀ ਘੰਟਿਆਂ ਦੇ ਵਿੱਚ ਵਿਊ ਜਿਹੜੇ ਆ ਉਹ ਲਗਾਤਾਰ ਵਧਦੇ ਜਾ ਰਹੇ ਆ। ਸਨੀ ਮਾਲਟਨ ਨੇ ਸਟੋਰੀ ਸਾਂਝੀ ਕੀਤੀ ਹੈ, ਸਿੱਧੂ ਮੂਸੇਵਾਲੇ ਦਾ ਗੀਤ ਆ ਰਿਹਾ ਹੈ। ਸਿੱਧੂ ਮੂਸੇਵਾਲੇ ਦੇ ਗੀਤ ਨੂੰ ਲੈ ਕੇ ਕਿੰਨੇ ਕੁ ਜਿਹੜੀ ਉਡੀਕ ਬਣੀ ਹੋਈ ਸੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ। ਜਿਹੜਾ ਪਿਆਰ ਹੈ ਤੁਹਾਡਾ ਇਸੇ ਤਰ੍ਹਾਂ ਲਗਾਤਾਰ ਬਰਕਰਾਰ ਹੋਇਆ ਪਿਆ ਹੈ। ਸਿੱਧੂ ਦੇ ਫੈਨ ਨੇ ਜਿਹੜੇ ਧੱਕ ਪਾਉਂਦੇ ਨੇ, ਦੀਵਾਲੀ ਦੀ ਤਰ੍ਹਾਂ ਮਨਾਉਂਦੇ ਨੇ ਉਸਦੇ ਨਵੇਂ ਗੀਤ ਨੂੰ। ਜਿਵੇਂ ਸਿੱਧੂ ਦਾ ਨਵਾਂ ਗੀਤ YouTube ਤੇ ਆਉਂਦਾ ਤਾਂ ਉਸਦੇ ਫੈਨ ਦੀਵਾਲੀ ਦੀ ਤਰ੍ਹਾਂ ਪਟਾਕੇ ਪਾਉਣ ਲੱਗ ਜਾਂਦੇ ਤੇ ਸਿੱਧੂ ਦੀਆਂ ਜਿਹੜੀਆਂ ਗੀਤਾਂ ਦੇ ਵਿੱਚ ਬੋਲੀਆਂ ਹੋਈਆਂ ਗੱਲਾਂ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੁੰਦੀਆਂ। ਤੇ ਹੁਣ ਜਦੋਂ ਟੀਜ਼ਰ ਆਇਆ ਤਾਂ ਸੋਸ਼ਲ ਮੀਡੀਆ ਤੇ ਤਬਾਹੀ ਮਚਾ ਰੱਖੀ ਆ ਸਿੱਧੂ ਮੂਸੇਵਾਲੇ ਦੇ ਇਸ ਨਵੇਂ ਗੀਤ 410 ਦੇ ਟੀਜ਼ਰ ਨੇ। ਤੁਹਾਨੂੰ ਕਿਵੇਂ ਲੱਗਿਆ ਟੀਜ਼ਰ, ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ। ਤੇ ਥੋੜੇ ਹੀ ਦਿਨ ਰਹਿ ਗਏ, ਕੁਝ ਹੀ ਘੰਟੇ ਕਹਿ ਸਕਦੇ ਹਾਂ ਵੀ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਨੂੰ ਆਉਣ ਦੇ ਵਿੱਚ ਬਾਕੀ ਨੇ। ਤੇ ਹੁਣ ਕਿੰਨੀ ਕੁ ਉਡੀਕ ਹੈ ਤੁਹਾਨੂੰ ਉਹ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਿੱਧੂ ਨੂੰ ਪਿਆਰ ਕਰਨ ਵਾਲੇ, ਤੇ ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ ਕਿ ਕਿਵੇਂ ਹੈ ਨਵਾਂ ਗੀਤ।